Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:20 ਜੀ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਤਰੀਕ ਹੈਗੀ ਅੱਜ 19, ਦਿਨ ਹੈਗਾ ਵੀਰਵਾਰ। ਚਲੋ ਆਪਾਂ ਅੱਜ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਆ। ਚਲੋ ਕਰੀਏ ਗੱਲਬਾਤ ਜੀ। ਜੀ ਦੋਸਤੋ, ਚਲੋ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਸਬਜ਼ੀਆਂ ਦਾ ਕੀ ਭਾਅ ਹੋਲਸੇਲ ਦਾ ਜੀ। ਚਲੋ ਆਪਾਂ ਕਰੀਏ ਗੱਲਬਾਤ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ, ਪੰਸੇਰੀ ਦਾ ਜੀ। ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਗਵਾਰੇ ਦਾ ਵੱਡੇ ਦਾ ਜੀ ਅੱਜ ਦਾ। ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੋ ਗਿਆ ਜੀ ਅੱਜ ਤੋਂ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਤੋਰੀ ਦਾ ਜੀ। ਇਹ ਹੈਗਾ ਟੋਕਰੇ ਵਾਲੇ ਦਾ ਜੀ, ਪੰਸੇਰੀਆਂ ਦਾ ਭਾਅ ਜੀ ਤੋਰੀ ਦਾ ਜੀ। ਆਪਾਂ ਗ੍ਰੇਡ ਬਾਰੇ ਵੀ ਗੱਲਬਾਤ ਕਰਾਂਗੇ ਵੀ ਗ੍ਰੇਡ ਦਾ ਕੀ ਭਾਅ ਜੀ ਤੋਰੀ ਦਾ। ਹਾਂਜੀ ਦੋਸਤੋ, ਟੋਕਰੇ ਵਾਲੇ ਦਾ ਭਾਅ ਹੈਗਾ ਜੀ 5 ਕਿਲੋ ਦਾ ਪੰਸੇਰੀ ਦਾ ਭਾਅ ਹੈਗਾ 200 ਰੁਪਏ ਨੂੰ ਪੰਸੇਰੀ ਦਾ ਭਾਅ ਜੀ ਕੱਦੂ ਦਾ ਜੀ। ਤੇ ਆਪਾਂ ਗ੍ਰੇਡ ਬਾਰੇ ਵੀ ਗੱਲਬਾਤ ਕਰਾਂਗੇ ਵੀ ਗ੍ਰੇਡ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹਰੀ ਨਾਲ ਵੀ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ ਸਬਜ਼ੀ ਦਾ। ਚਲੋ ਗੱਲਬਾਤ ਕਰਦੇ ਹਾਂ ਜੀ ਜਾ ਕੇ। ਹਾਂਜੀ ਦੋਸਤੋ, ਹੈਰੀ ਕੋਲ ਚੱਲਦੇ ਆਪਾਂ। ਹੋਰ ਕਿਵੇਂ ਹੈਰੀ ਬਾਈ?
ਠੀਕ ਆ ਬਾਈ, ਵਧੀਆ ਵਧੀਆ ਬਾਈ।
ਵਧੀਆ ਕਾਇਮ ਆ? ਅੱਜ ਸੌਦਾ ਕੀ ਕਹਿੰਦਾ ਫਿਰ ਵੱਡੇ ਭਾਈ ਅੱਜ?
ਸੌਦਾ ਬਾਈ ਬਸ ਯਾਰ ਮੈਨੂੰ ਲੱਗਦਾ ਤੇ ਗਾਹ ਗੂਹ ਜਿਹਾ ਘੱਟ ਦਿਸ ਰਿਹਾ ਮੈਨੂੰ।
ਘੱਟ ਦਿਸ ਰਿਹਾ ਅੱਜ?
ਹਾਂ।
ਤੇ ਊਂ ਲੱਗਦਾ ਥੋੜਾ ਜਿਹਾ ਵੀ ਸਬਜ਼ੀ ਨੇ ਥੋੜੀ ਊਂ ਰੇਸ ਵੀ ਫੜ ਕੇ ਆ ਤੇ ਗਾਹਕ ਵੀ ਘੱਟ ਰਿਹਾ ਅੱਜ, ਹਨਾ ਜੀ?
ਹਾਂ, ਗਾਹਕ ਵੀ ਘੱਟਦਾ ਤੇ ਸੌਦਾ ਵੀ ਘੱਟ ਗਿਆ।
ਹਾਂਜੀ, ਸੌਦਾ ਵੀ ਘੱਟ ਗਿਆ ਤੇ ਕੱਦੂ ਤਾਂ ਹੁਣ ਆਪਣੇ ਕੋਲੇ ਬੰਦ ਹੀ ਹੋ ਰਿਹਾ ਜਮੀ।
ਬੰਦ ਹੀ ਹੋ ਗਿਆ।
ਹਾਂਜੀ, ਤੇ ਆਪਣਾ ਆਹ ਕੱਦੂ ਜਿਹੜਾ ਆਉਂਦਾ ਆਪਣੇ ਕੋਲੇ ਕੀ ਭਾਅ ਚੱਲੀ ਜਾਂਦਾ ਜੀ ਆਪਣਾ ਫਿਰ ਗ੍ਰੇਡ ਵਾਲਾ?
ਇਹ ਬਾਈ ਯਾਰ 30 ਕੁ ਰੁਪਏ ਯਾਰ।
ਹਾਂਜੀ ਦੋਸਤੋ, 30 ਰੁਪਏ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਥੋੜੀ ਕੁਆਲਿਟੀ ਦਾ ਫਰਕ ਹੁੰਦਾ ਜੀ ਕਿਸੇ ਦਾ ਵੀ
ਇਹਦੇ ਵਿੱਚ ਨਾ ਇਹ ਕਿਉਂਕਿ ਚੱਲਦੇ ਨੂੰ ਬੜਾ ਟਾਈਮ ਹੋ ਗਿਆ ਇਹਨੂੰ ਕੱਦੂ ਨੂੰ, ਇਹ ਫਰਵਰੀ ਵੇਲੇ ਦਾ ਚੱਲਦਾ।
ਹਾਂਜੀ। ਅੱਛਾ ਅੱਛਾ, ਤੇ ਉਹਦੇ ਕਰਕੇ ਥੋੜਾ ਜਿਹਾ ਇਹਦਾ ਰੇਟ ਡਾਊਨ ਆ ਥੋੜਾ ਜਿਹਾ।
ਇਹਦੇ ਵਿੱਚ ਜਿਵੇਂ ਆਹ ਚੀਜ਼ ਆ ਗਿਆ, ਠੀਕ ਆ ਨਾ, ਤਾਂ ਕਰਕੇ 30 ਕੁ ਰੁਪਏ ਮੰਗਦੇ ਆ ਇਹਦੇ।
ਹਾਂਜੀ ਹਾਂਜੀ ਹਾਂ,
ਜਿਵੇਂ ਵਧੀਆ ਕੱਦੂ ਆ ਉਹ 35 35 ਵਿਕੀ ਜਾਂਦਾ ਗਾ, 35 38 ਰੁਪਏ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਜਿਹੜਾ ਵਧੀਆ ਕੱਦੂ ਆ ਤਾਂ ਉਹ 30 ਤੋਂ 35 ਰੁਪਏ ਤੱਕ ਦਾ ਭਾਅ ਵਿਕੀ ਜਾਂਦਾ ਜੀ ਕੱਦੂ ਦਾ ਅੱਜ ਦਾ ਜੀ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਤੋਂ ਕਰੇਲੇ ਦਾ ਭਾਅ ਹੈਗਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ, ਪੂਰਾ ਵਧੀਆ ਕਰੇਲਾ ਜੀ ਇਹ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਲਿਫਾਫੇ ਦਾ। ਹਾਂਜੀ ਦੋਸਤੋ, 11 11.5 ਕਿਲੋ ਦਾ ਵਜਨ ਆ ਜੀ ਇਹਦੇ ਵਿੱਚ, ਲਿਫਾਫੇ ਦੇ ਵਿੱਚ, ਕਰੇਲੇ ਦੇ ਵਿੱਚ ਜੀ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ 15 ਰੁਪਏ ਦਾ ਕਿਲੋ ਦਾ ਭਾਅ ਜੀ ਪੱਤ ਗੋਭੀ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਇਹਦਾ ਅੱਜ ਦਾ।
ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ 20 ਰੁਪਏ ਕਿਲੋ ਦਾ ਭਾਅ ਜੀ ਚਿੱਬੜਾਂ ਦਾ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਛੋਟੇ ਗਵਾਰੇ ਬਾਰੇ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ, ਸਤਨਾਮ ਨਾਲ, ਵੀ ਅੱਜ ਦਾ ਕੀ ਭਾਅ ਲਾਇਆ। ਹੋਰ ਕਿਵੇਂ ਸਤਨਾਮ, ਠੀਕ ਆ ਬਾਈ?
ਠੀਕ ਹੈ ਜੀ, ਠੀਕ ਹੈ।
ਤੇ ਅੱਜ ਗਵਾਰੇ ਦਾ ਕੀ ਭਾਅ ਚੱਲੀ ਜਾਂਦਾ ਆਪਣੇ ਛੋਟੇ ਦਾ?
100 ਰੁਪਏ, 100 ਰੁਪਏ।
ਹਾਂਜੀ ਦੋਸਤੋ, 100 ਰੁਪਏ ਕਿਲੋ ਦਾ ਭਾਅ ਜੀ ਗਵਾਰੇ ਦਾ ਜੀ ਅੱਜ, ਕੱਚੇ ਗਵਾਰੇ ਦਾ ਭਾਅ ਜੀ, ਵਧੀਆ ਜੀ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ 26 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ, ਬੰਦ ਗ੍ਰੇਡ ਦਾ ਭਾਅ ਜੀ ਕਰੇਲੇ ਦਾ ਜੀ ਇਹ, ਠੀਕ ਹੈ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲਿਆਂ ਦਾ ਭਾਅ ਹੈਗਾ ਜੀ ਅੱਜ ਦਾ 200 ਰੁਪਏ ਨੂੰ ਪੰਸੇਰੀ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਵੇੜ ਕਰੇਲਿਆਂ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਦਾ ਭਾਅ ਹੋ ਗਿਆ ਜੀ ਅੱਜ ਦਾ ਜੀ, ਵੇੜ ਕਰੇਲਿਆਂ ਦਾ ਜੀ ਅੱਜ ਦਾ, ਠੀਕ ਹੈ ਜੀ, 100 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੱਚੀ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 200 ਰੁਪਏ ਦਾ ਪੰਸੇਰੀ ਦਾ ਭਾਅ ਜੀ ਕੱਚੇ ਚੌਲੇ ਦਾ ਜੀ ਅੱਜ ਦਾ। ਇਹ ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਦਾ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ। ਤੇ ਗੋਲ ਬੈਂਗਣੀ ਦਾ ਭਾਅ ਹੈਗਾ ਜੀ 100 ਰੁਪਏ ਦਾ ਪੰਸੇਰੀ ਦਾ ਭਾਅ ਗੋਲ ਵਾਲੀ ਦਾ ਜੀ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਆ ਜੀ ਇਹ, ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਪੇਠੇ ਦਾ ਜੀ ਅੱਜ ਤੋਂ। ਹਾਂਜੀ ਦੋਸਤੋ, ਬੰਦ ਗ੍ਰੇਡ ਦਾ ਭਾਅ ਹੈਗਾ ਤੋਰੀ ਦਾ ਜੀ ਅੱਜ ਤੋਂ 25 ਰੁਪਏ ਦਾ ਭਾਅ ਹੋ ਗਿਆ ਜੀ, ਬੰਦ ਗ੍ਰੇਡ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਟਿੰਡੋ ਦਾ ਭਾਅ ਹੈਗਾ ਜੀ 27 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਟਿੰਡੋ ਦਾ ਜੀ, 27 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਟਿੰਡੋ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ 10 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਜੀ, ਵਧੀਆ ਗ੍ਰੇਡ ਟਮਾਟਰ ਦਾ ਭਾਅ ਜੀ ਇਹ 10 ਤੋਂ ਲੈ ਕੇ 20 ਰੁਪਏ ਤੱਕ ਮਿਲ ਜੂਗਾ ਜੀ ਟਮਾਟਰ ਦਾ ਭਾਅ ਜੀ ਅੱਜ ਦਾ ਗ੍ਰੇਡ ਬੰਦ ਦਾ ਜੀ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਬੰਦ ਡੱਬੇ ਦਾ ਭਾਅ ਜੀ, ਹਿਮਾਚਲ ਵਾਲੀ ਗੋਭੀ ਦਾ ਭਾਅ ਜੀ ਹੈਗਾ ਇਹਦਾ, ਠੀਕ ਹੈ ਜੀ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਇਹ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ 150 ਰੁਪਏ ਨੂੰ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਇਹ। ਹਾਂਜੀ ਦੋਸਤੋ, ਲੋਕਲ ਖੀਰੇ ਦਾ ਭਾਅ ਹੈਗਾ ਜੀ 15 ਰੁਪਏ ਦਾ ਭਾਅ ਲੋਕਲ ਖੀਰੇ ਦਾ ਜੀ ਅੱਜ ਦਾ। ਅੰਬ ਦਾ ਭਾਅ ਹੈਗਾ ਜੀ ਅੱਜ ਦਾ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ। ਆਪਾਂ ਤੁਹਾਨੂੰ ਸਾਰੀ ਕੁਆਲਿਟੀ ਦਿਖਾਉਣੇ ਆ। ਬਹੁਤ ਵਧੀਆ ਚਾਰੀ ਅੰਬ ਆ ਜੀ ਅੱਜ ਇਹ ਬਰਨਾਲਾ ਮੰਡੀ ਚ ਆਇਆ ਹੋਇਆ ਜੀ, ਠੀਕ ਹੈ, 12 ਰੁਪਏ ਦਾ ਭਾਅ ਜੀ ਚਾਰੀ ਅੰਬ ਦਾ। ਹਾਂਜੀ ਦੋਸਤੋ, ਜੇ ਚਾਰੀ ਅੰਬ ਦਾ ਭਾਅ ਹੈਗਾ ਜੀ 10 ਰੁਪਏ ਦਾ ਭਾਅ ਚਾਰੀ ਅੰਬ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਚਾਰੀ ਦਾ। ਹਾਂਜੀ ਦੋਸਤੋ, ਬੰਦ ਗੱਟੇ ਦਾ ਭਾਅ ਜੀ, ਪੂਰਾ ਵਧੀਆ ਚਾਰੀ ਅੰਬ ਆ ਜੀ। ਕਿੱਥੋਂ ਦਾ ਜੀ ਇਹ? ਕਿੱਥੋਂ ਦਾ ਇਹ?
ਹਿਮਾਚਲ ਦਾ।
ਹਾਂਜੀ, ਹਿਮਾਚਲ ਵਾਲੇ ਅੰਬ ਦਾ ਭਾਅ ਹੈਗਾ ਚਾਰੀ ਦਾ ਜੀ 13 ਰੁਪਏ ਦਾ ਭਾਅ ਜੀ ਇਹ। ਚਾਰੀ ਅੰਬ ਪੂਰਾ ਵਧੀਆ ਜੀ ਇਹ, ਠੀਕ ਹੈ ਜੀ, 13 ਰੁਪਏ ਦਾ ਭਾਅ ਜੀ ਇਹਦਾ ਬੰਦ ਬੋਰੀ ਦਾ। ਦੋਸਤੋ, ਹਿਮਾਚਲ ਵਾਲੇ ਮਟਰ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਦਾ ਭਾਅ ਜੀ ਅੱਜ ਦਾ ਇਹ ਬੰਦ ਗੱਟੇ ਦਾ ਭਾਅ ਜੀ, ਠੀਕ ਹੈ ਜੀ। ਤੇ ਸ਼੍ਰੀਨਗਰ ਵਾਲੇ ਦਾ ਭਾਅ ਹੈਗਾ 50 ਰੁਪਏ ਮਟਰ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 20 ਰੁਪਏ ਦਾ ਭਾਅ ਜੀ ਹਰੀ ਮਿਰਚ ਦਾ ਜੀ। ਤੇ ਦੂਸਰੀ ਦਾ ਭਾਅ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਦੂਸਰੀ ਦਾ ਜੀ। ਠੀਕ ਹੈ ਜੀ। ਤੇ ਲਾਲ ਮਿਰਚ ਦਾ ਭਾਅ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਲਾਲ ਮਿਰਚ ਦਾ ਜੀ। ਆਪਾਂ ਬਾਈ ਕਰਨ ਨਾਲ ਗੱਲਬਾਤ ਕਰਦੇ ਆਂ ਵੀ ਤਰਬੂਜ ਦਾ ਅੱਜ ਦਾ ਕੀ ਭਾਅ ਰਿਹਾ ਜੀ, ਬਾਈ ਨਾਲ ਕਰਦੇ ਆਂ ਗੱਲਬਾਤ। ਹੋਰ ਕਰਨ ਬਾਈ, ਵਧੀਆ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਜੀ।
ਹਾਂਜੀ, ਤੇ ਆਪਣੇ ਤਰਬੂਜ ਬਾਰੇ ਦੱਸੋ ਜੀ, ਅੱਜ ਕੀ ਭਾਅ ਰਿਹਾ ਜੀ ਆਪਣੇ ਤਰਬੂਜ ਦਾ?
ਤਰਬੂਜ ਦੇਖੋ ਆਪਣੇ ਕੋਲ ਹੈਗਾ ਜੀ ਛੋਟੇ ਸਾਈਜ਼ ਦੇ ਵਿੱਚ, ਇਹ ਵਿਕ ਰਿਹਾ ਆਪਣਾ 5-6 ਰੁਪਏ ਕਿਲੋ। ਜਿਹੜਾ ਵੱਡਾ ਸਾਈਜ਼ ਆ ਉਹਦਾ ਰੇਟ ਹੈਗਾ ਮੰਡੀ ਦਾ 12-13 ਰੁਪਏ ਜੀ।
ਅੱਛਾ, 12-13 ਰੁਪਏ ਦਾ ਭਾਅ ਚੱਲੀ ਜਾਂਦਾ ਜੀ ਜਿਹੜਾ ਵੱਡਾ ਸਾਈਜ਼ ਆ।
ਇੱਕ ਆਪਣੇ ਕੋਲ ਦਸਹਿਰੀ ਅੰਬ ਆਇਆ ਸੀਗਾ।
ਹਾਂਜੀ।
ਦਸਹਿਰੀ ਅੰਬ ਆਇਆ ਸੀਗਾ ਜੀ, ਇਹ ਵਿਕਿਆ ਆਪਣੇ ਕੋਲ 22 ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਰਿਹਾ ਜੀ ਅੱਜ ਦਾ 22 ਰੁਪਏ ਦਾ ਭਾਅ ਰਿਹਾ ਜੀ ਇਹਦਾ, ਬੰਦ ਗ੍ਰੇਡ ਦਾ ਭਾਅ ਜੀ ਇਹਦਾ।
ਤੇ ਜੇ ਵਧੀਆ ਕੁਆਲਿਟੀ ਦੇ ਵਿੱਚ ਵਿਕਿਆ 35 ਤੋਂ 38 ਰੁਪਏ ਜੀ।
35 ਤੋਂ 38 ਰੁਪਏ ਜਿਹੜਾ ਵਧੀਆ ਕੁਆਲਿਟੀ ਦਾ ਸੀ।
ਤੇ ਟਮਾਟਰ ਦਾ ਬਾਜ਼ਾਰ ਅੱਜ ਡਾਊਨ ਰਹਿ ਗਿਆ ਆ, ਟਮਾਟਰ 20-22 ਰੁਪਏ ਚੱਲਿਆ ਜੀ।
20-22 ਟਮਾਟਰ ਦਾ ਭਾਅ ਰਹਿ ਗਿਆ ਜੀ ਅੱਜ।
ਹਾਂਜੀ, ਟਮਾਟਰ ਡਾਊਨ ਹੋ ਗਿਆ।
ਹਾਂਜੀ ਦੋਸਤੋ, ਟਮਾਟਰ ਦਾ ਡਾਊਨ ਹੋ ਗਿਆ ਜੀ ਰੇਟ ਟਮਾਟਰ ਦਾ। ਠੀਕ ਹੈ ਜੀ, 20-22 ਰੁਪਏ ਭਾਅ ਵਿਕਿਆ ਜੀ ਟਮਾਟਰ ਦਾ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ 150 ਰੁਪਏ ਦਾ ਪਨਸ਼ੀਰੀ ਦਾ ਭਾਅ ਜੀ ਮੂਲੀ ਦਾ ਜੀ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਲਸਣ ਦਾ ਜੀ। ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਸ਼ਿਮਲਾ ਮਿਰਚ ਦਾ ਅੱਜ ਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਸ਼ਿਮਲਾ ਮਿਰਚ ਦਾ ਜੀ। ਦੋਸਤੋ, ਅਦਰਕ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਠੀਕ ਹੈ ਜੀ, ਇਹ ਬੰਦ ਗੱਟੇ ਦਾ ਭਾਅ ਜੀ ਇਹਦਾ। ਅਰਬੀ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ। ਠੀਕ ਹੈ ਜੀ, ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ। ਠੀਕ ਹੈ ਜੀ, ਬੰਦ ਗੱਟੇ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਚਲੋ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਫਰੂਟ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ। ਦੋਸਤੋ, ਸਫੈਦੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਸਫੈਦੇ ਅੰਬ ਦਾ। ਪੂਰਾ ਵਧੀਆ ਟੌਪ ਦਾ ਅੰਬ ਆ ਜੀ ਇਹ। ਠੀਕ ਹੈ ਜੀ।
ਓਕੇ ਜੀ, ਓਕੇ ਜਮਾ ਰਿਪੋਰਟ।
ਇਹ ਅੰਦਰਲਾ ਭਾਅ ਜੀ ਗ੍ਰੇਡ ਦਾ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਇਹ ਸਫੈਦੇ ਅੰਬ ਦਾ ਭਾਅ ਹੈਗਾ ਜੀ 70 ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਇਹ ਲਿਫਾਫੇ ਦੇ ਵਿੱਚ ਪੈਕ ਹੋ ਕੇ ਆਉਂਦਾ ਜੀ ਇਹ। ਹਾਂਜੀ ਦੋਸਤੋ, ਤੋਤੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਤੋਤੇ ਅੰਬ ਦਾ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ, ਕੁਆਲਿਟੀ ਦਾ ਵਧੀਆ ਤੋਂ ਵਧੀਆ ਕੁਆਲਿਟੀ ਤੱਕ ਦਾ ਭਾਅ ਜੀ ਇਹ, ਬੰਦ ਗ੍ਰੇਡ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਲੀਚੀ ਦਾ ਭਾਅ ਹੈਗਾ ਜੀ 1200 ਰੁਪਏ ਦਾ ਡੱਬੇ ਦਾ ਭਾਅ ਜੀ ਬੰਦ ਦਾ ਜੀ, 120 ਰੁਪਏ ਕਿਲੋ ਦਾ ਭਾਅ ਜੀ। ਠੀਕ ਹੈ ਜੀ, 10 ਕਿਲੋ ਦੀ ਲੀਚੀ ਹੈ ਜੀ ਇਹ ਡੱਬੇ ਦੇ ਵਿੱਚ ਬੰਦ ਜੀ।
ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ 60 ਰੁਪਏ ਦੀ ਡੱਬੀ ਪੈਂਦੀ ਹੈ ਜੀ, ਜੇ ਕਿਸੇ ਨੇ ਲੈਣੀ ਹੈ ਤਾਂ ਇਹ ਬੰਦ ਗ੍ਰੇਡ ਲੈਣਾ ਪਊਗਾ ਜੇ ਕਿਸੇ ਨੇ ਲੈਣਾ ਜੀ। ਚਾਰ ਪੀਸ ਹੁੰਦੇ ਆ ਡੱਬੀ ਦੇ ਵਿੱਚ, ਠੀਕ ਹੈ ਜੀ। ਹਾਂਜੀ ਦੋਸਤੋ, ਮੌਸਮੀ ਦਾ ਭਾਅ ਹੈਗਾ ਜੀ, ਮੌਸਮੀ ਹੈਗੀ ਆ 20 ਕਿਲੋ ਮੌਸਮੀ ਹੁੰਦੀ ਆ, 10.5, 1050 ਰੁਪਏ ਦੀ ਮਿਲ ਜੂ ਜੀ ਮੌਸਮੀ ਦਾ ਭਾਅ ਜੀ ਅੱਜ ਦਾ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟੇ ਦਾ ਭਾਅ ਜੀ ਮੌਸਮੀ ਦਾ। ਹਾਂਜੀ ਦੋਸਤੋ, ਵਧੀਆ ਸਫੈਦੇ ਅੰਬ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਸਫੈਦੇ ਅੰਬ ਦਾ ਜੀ, ਪੂਰਾ ਵਧੀਆ ਜੀ। ਕੱਚੇ ਬਦਾਮ ਦਾ ਭਾਅ ਹੈਗਾ ਜੀ 150 ਰੁਪਏ ਦਾ ਡੱਬੇ ਦਾ ਭਾਅ ਜੀ, ਬੰਦ ਦਾ ਜੀ ਇਹ, ਠੀਕ ਹੈ ਜੀ, ਕੱਚੇ ਬਦਾਮ ਦਾ ਜੀ। ਤੇ ਆਲੂ ਬੁਖਾਰੇ ਦਾ ਭਾਅ ਹੈਗਾ ਜੀ 250 ਰੁਪਏ ਦਾ ਡੱਬਾ ਜੀ ਬੰਦ ਦਾ ਜੀ ਇਹ, ਤੇ 100 ਰੁਪਏ ਜਾਂ 90 ਰੁਪਏ ਕਿਲੋ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਵੀ 250 ਰੁਪਏ ਦਾ ਡੱਬਾ ਮਿਲੂਗਾ ਜੀ, ਬੰਦ ਲੈਣਾ ਜੀ ਕਿਸੇ ਨੇ ਇਹ ਜੀ, ਤੇ 100 ਰੁਪਏ ਕਿਲੋ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਵਧੀਆ ਸੇਬ ਦਾ ਭਾਅ ਹੈਗਾ ਜੀ ਅੱਜ ਦਾ 2400 ਦਾ ਡੱਬੇ ਬੰਦ ਦਾ ਭਾਅ ਜੀ। ਇਹਦੇ ਵਿੱਚ ਹੁੰਦਾ 10 ਕਿਲੋ ਸੇਬ ਹੁੰਦਾ ਜੀ ਇਹਦੇ ਵਿੱਚ। ਤੇ ਆਪਾਂ ਹੋਰ ਵੀ ਕੁਆਲਿਟੀ ਦਿਖਾਉਂਦੇ ਆ ਵੀ ਇਹ ਸੇਬ ਦਾ ਭਾਅ ਹੈਗਾ ਜੀ 2200 ਰੁਪਏ ਦਾ ਪੇਟੀ ਦਾ ਭਾਅ ਮਿਲ ਜੂਗਾ ਜੀ। ਵਧੀਆ ਸੇਬ ਆ ਜੀ, ਪੂਰਾ ਟੌਪ ਦਾ ਜੀ, ਠੀਕ ਹੈ ਜੀ। ਇਹਦੇ ਵਿੱਚ ਵੀ 10 ਕਿਲੋ ਸੇਬ ਆ ਜੀ। ਹਾਂਜੀ ਦੋਸਤੋ, ਦੁਸਹਿਰੀ ਅੰਬ ਦਾ ਭਾਅ ਹੈਗਾ ਲੰਬੀ ਦਾ ਜੀ ਅੱਜ ਦਾ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ। ਵਧੀਆ ਕੁਆਲਿਟੀ ਦਾ ਭਾਅ ਜੀ, ਪੂਰਾ ਲੰਬੀ ਦਾ ਭਾਅ ਜੀ ਇਹ, ਠੀਕ ਹੈ ਜੀ। ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ, ਬੰਦ ਗ੍ਰੇਡੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ, 10 ਕਿਲੋ ਨਾਰ ਹੁੰਦਾ ਜੀ, 1000 ਤੋਂ ਲੈ ਕੇ 1500 ਰੁਪਏ ਤੱਕ ਦਾ ਭਾਅ ਜੀ ਡੱਬੇ ਦਾ ਨਾਰਾਂ ਦਾ ਜੀ। ਇਹ ਅੱਜ ਦਾ ਨਾਰਾਂ ਦਾ ਭਾਅ ਜੀ ਅੱਜ ਦਾ। ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ, ਵਧੀਆ ਸੁਪਰ ਕੇਲੇ ਦਾ ਭਾਅ ਹੈਗਾ ਜੀ 40 ਰੁਪਏ ਦਾ ਭਾਅ ਜੀ ਨੈਟ ਜੀ, ਤੇ ਬੰਦ ਗ੍ਰੇਡ ਦਾ ਭਾਅ ਜੀ ਇਹ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹਦਾ। ਬਾਬੂ ਜੀ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਆਲੂ ਦਾ ਕੀ ਭਾਅ ਰਿਹਾ। ਨਮਸਕਾਰ ਬਾਬੂ ਜੀ।
ਨਮਸਕਾਰ ਭਾਈ।
ਅੱਜ ਆਲੂ ਦਾ ਕੀ ਭਾਅ ਰਿਹਾ ਜੀ ਆਪਣੇ?
ਆਲੂ ਵਿਕਿਆ ਜੀ 500, 550।
ਅੱਛਾ ਜੀ, ਕਿਹੜਾ ਆਲੂ ਵਿਕਿਆ ਜੀ?
ਆ ਡਾਇਮੰਡ 500, ਆ ਡਾਇਮੰਡ।
ਡਾਇਮੰਡ 500 ਰੁਪਏ ਵਿਕਿਆ ਜੀ। ਆਪਾਂ ਦੂਸਰਾ ਡਾਇਮੰਡ ਵੀ ਇਹ 550 ਰੁਪਏ ਦਾ ਭਾਅ ਜੀ ਡਾਇਮੰਡ ਦੇ ਆਲੂ ਦਾ ਜੀ।
ਹਾਂ, 550। ਤੇ LR ਵੀ 550।
ਤੇ LR ਵੀ 550 ਰੁਪਏ ਦਾ ਭਾਅ ਜੀ ਡਾਇਮੰਡ ਦਾ ਜੀ, ਇਹਦਾ ਆਲੂ ਦਾ ਭਾਅ ਜੀ ਅੱਜ ਦਾ।
ਆ ਖੇਤੀ ਵਿਕਿਆ 450।
ਆ ਜੀ ਖੇਤੀ ਵਿਕਿਆ ਜੀ 450 ਰੁਪਏ ਦਾ ਭਾਅ ਜੀ ਖੇਤੀ ਦਾ ਜੀ ਇਹਦਾ। ਵਧੀਆ ਆਲੂ ਆ ਜੀ ਇਹ ਵੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ, ਠੀਕ ਹੈ ਜੀ। ਤੇ ਬਾਊ ਜੀ ਨਾਲ ਗੱਲਬਾਤ ਕਰਦੇ ਹਾਂ ਅੱਜ ਵੀ ਕੀ ਭਾਅ ਚੱਲੀ ਜਾਂਦਾ ਜੀ ਪਿਆਜ਼ ਬਾਰੇ। ਉਹ ਗੱਡੀ ਵਾਲਾ ਪਿਆਜ਼ ਦਾ ਭਾਅ ਹੈਗਾ ਜੀ 15 ਰੁਪਏ ਭਾਅ ਜੀ ਗੱਡੀ ਵਾਲੇ ਦਾ ਜੀ, ਠੀਕ ਹੈ ਜੀ। ਵਧੀਆ ਪਿਆਜ਼ ਆ ਜੀ ਇਹ, 15 ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਪਿਆਜ਼ ਦਾ, ਤੇ ਵਧੀਆ ਸੁੱਕਾ ਪਿਆਜ਼ ਹੈ ਜੀ ਇਹ।
ਤੇ ਸੁੱਕਾ ਪਿਆਜ਼ ਆ ਪੂਰਾ ਵਧੀਆ, 13 ਰੁਪਏ ਦਾ ਭਾਅ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਤੇ ਵਧੀਆ ਕੁਆਲਿਟੀ ਹੈ ਜੀ, 13 ਰੁਪਏ ਦੀ ਭਾਅ ਜੀ ਇਹਦਾ। ਤੇ ਆਪਾਂ ਤੁਹਾਨੂੰ ਨਾਸਕ ਬਾਰੇ ਵੀ ਦੱਸਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ, ਨਾਸਕ ਬਾਰੇ ਵੀ ਗੱਲਬਾਤ ਕਰਦੇ ਹਾਂ ਆਪਾਂ, ਨਾਸਕ ਦਾ ਕੀ ਭਾਅ ਜੀ। ਤੇ ਆਹ ਹੈਗਾ ਪਿਆਜ਼ ਨਾਸਕ ਦਾ ਜੀ, ਠੀਕ ਹੈ ਜੀ, 24 ਰੁਪਏ ਦਾ ਭਾਅ ਜੀ, ਇਹ ਬੰਦ ਗੱਟੇ ਦਾ ਭਾਅ ਜੀ 24 ਰੁਪਏ ਦਾ ਜੀ ਅੱਜ ਦਾ, ਠੀਕ ਹੈ ਜੀ। ਤੇ ਵਧੀਆ ਪਿਆਜ਼ ਆ ਜੀ, ਸੁੱਕਾ ਹੁੰਦਾ ਜੀ ਨਾਸਕ ਦਾ, ਪੂਰਾ ਟੌਪ ਦਾ ਨਾਸਕ ਦਾ ਪਿਆਜ਼ ਹੈ ਜੀ, 24 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ, ਠੀਕ ਹੈ ਜੀ। ਤੇ ਇੱਕ ਲੋਕਲ ਪਿਆਜ਼ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਆਪਾਂ, ਲੋਕਲ ਪਿਆਜ਼, ਇਹਦਾ ਵੀ 13 ਰੁਪਏ ਦਾ ਭਾਅ ਜੀ ਲੋਕਲ ਪਿਆਜ਼ ਦਾ ਜੀ ਅੱਜ ਦਾ।